ਮੇਰਾ ਨਾਮ ਸਰਬਜੀਤ ਸਿੰਘ ਜੀ, ਪਿੰਡ ਭੋਪਾਲ ਕਲਾਂ। ਮੇਰਾ ਮਕਾਨ ਡਿੱਗਿਆ ਜੀ ਰਾਤ ਨੂੰ 11 ਵਜੇ। ਜਵਾਕ ਸਾਡੇ ਗਵਾਂਢੀਆਂ ਨੇ ਆ ਕੇ ਕੱਢਿਆ ਜੀ, ਸੱਟਾਂ ਲੱਗੀਆਂ ਨੇ ਜੀ, ਹੋਰ ਵੀ ਨੁਕਸਾਨ ਆ ਜੀ। ਮੈਂ ਸਰਕਾਰ ਤੋਂ ਮੰਗ ਚਾਹੁੰਦਾ ਵੀ ਮੈਨੂੰ ਸਹਾਇਤਾ ਦਿੱਤੀ ਜਾਵੇ।
ਤੇ ਹੋਰ ਕੀ ਕੀ ਸੀ ਜਿਹੜਾ ਸਮਾਨ ਪਿਆ ਜੀ?
ਸਮਾਨ ਭਾਂਡੇ ਭੂੰਡੇ ਸੀ ਤੇ ਬਾਕੀ ਹੋਰ ਵੀ ਚੀਜ਼ਾਂ ਹੈਗੀਆਂ ਸੀ ਜਿਵੇਂ ਸਿਲੰਡਰ ਸਿਲੰਡਰ। ਨੁਕਸਾਨ, ਮੰਜੇ ਟੁੱਟੇ ਨੇ ਜੀ, ਚਾਰ ਮੰਜੇ ਟੁੱਟੇ ਜੀ, ਕੂਲਰ, ਪੱਖਾ, ਆਹ ਦੇਖ ਲਓ, ਪੱਖਾ ਵੀ ਉੱਪਰਲਾ ਜੀ ਤੁਹਾਡੇ ਸਾਹਮਣੇ ਹੈ ਜੀ।
ਮੇਰਾ ਨਾਮ ਚੰਦ ਸਿੰਘ ਹੈ ਜੀ, ਪਿੰਡ ਭੋਪਾਲਾ ਜੀ, ਜ਼ਿਲ੍ਹਾ ਮਾਨਸਾ ਜੀ। ਇਹ ਰਾਤ 11 ਵਜੇ ਡਿੱਗਿਆ ਜੀ। ਜਦੋਂ ਡਿੱਗਿਆ ਸਾਨੂੰ ਖੜਕਾ ਸੁਣਿਆ ਜੀ। ਮਤਲਬ ਇਹ ਇੰਨਾ ਜ਼ਬਰਦਸਤ ਮੀਂਹ ਨਾਲ ਡਿੱਗਿਆ ਮਕਾਨ ਵੀ ਇਹ ਸਾਰਾ ਪਰਿਵਾਰ ਥੱਲੇ ਆ ਗਿਆ ਤੇ ਅਸੀਂ ਚਾਂਗਾ ਰੋਲੀ ਪੈਂਦੀ ਤੇ ਦੇਖ ਕੇ ਭੱਜ ਕੇ ਆਏ ਤੇ ਅਸੀਂ ਇਹਨਾਂ ਨੂੰ ਆ ਕੇ ਥੱਲੋਂ ਕੱਢਿਆ ਜੀ। ਤੇ ਕੁੜੀਆਂ ਨੇ ਦੋ ਵਿਚਾਰੇ ਦੇ, ਛੋਟਾ ਮੁੰਡਾ ਹੈ, ਆਪਦੇ ਸੱਟਾਂ ਵੱਜੀਆਂ ਤੇ ਘਰ ਵਾਲੀ ਦੇ ਸੱਟਾਂ ਵੱਜੀਆਂ। ਕੁੜੀਆਂ ਦੀਆਂ ਦੋਨਾਂ ਲੱਤਾਂ ਹੋ ਸਕਦਾ ਫ੍ਰੈਕਚਰ ਹੋਣਗੀਆਂ ਜੀ ਤੇ ਹਜੇ ਐਕਸਰੇ ਉਕਸਰੇ ਹਸਪਤਾਲ 'ਚ ਕਰਵਾਏ ਨਹੀਂ। ਤੇ ਘਰ ਵਾਲੀ ਦੇ ਵੀ ਇਹਦੇ ਸਿਰ ਤੇ ਸੱਟ ਹੈ ਜੀ। ਗਰੀਬ ਬੰਦਾ ਜੀ, ਇਹਦੇ ਕੋਲ ਕੋਈ ਰੋਟੀ ਰੋਜੀ ਦਾ ਦਿਹਾੜੀ ਕਰਦਾ ਹੈ, ਕੋਈ ਹੋਰ ਉਹਦੇ ਕੋਲ ਰੁਜ਼ਗਾਰ ਨਹੀਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਗਰੀਬ ਬੰਦਾ ਹੈ, ਵੀ ਜੇ ਇਹਨੂੰ ਕੋਈ ਸਹਾਇਤਾ ਮਿਲੇ, ਇਹਦਾ ਮਕਾਨ ਬਣਾਇਆ ਜਾਵੇ। ਸਭ ਤੋਂ ਗਰੀਬ ਹੈ, ਜਿਹਦੀਆਂ ਕੁੜੀਆਂ ਵੀ ਅੱਜ ਵਿਆਹੁਣ ਵਾਲੀਆਂ ਨੇ, ਰੁਜ਼ਗਾਰ ਤੋਂ ਵਿਚਾਰੇ ਟਾਈਮ ਪਾਸ ਕਰਦੇ ਨੇ। ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਵੀ ਇਹਦਾ ਵਿਚਾਰੇ ਦਾ ਭਲਾ ਹੋਵੇ, ਇਹਦਾ ਮਕਾਨ ਪੈਣਾ ਚਾਹੀਦਾ ਜੀ।
ਨਹੀਂ, ਕੋਈ ਮਕਾਨ ਦਾ ਪਤਾ ਲੱਗਿਆ ਸੀ ਵੀ ਇਸ ਤਰ੍ਹਾਂ ਕੋਈ ਡਿੱਗਣ ਵਾਲਾ ਜਾਂ ਕੋਈ?
ਮੀਂਹ ਕਾਰਨ ਜੀ, ਜਦੋਂ ਮੀਂਹ ਜ਼ਿਆਦਾ ਜ਼ਬਰਦਸਤ ਪੈ ਗਿਆ ਜੀ, ਇੱਕ ਲਗਤੀ ਡਿੱਗ ਪਿਆ ਜੀ। 11 ਵਜੇ ਤੇ ਸੁੱਤੇ ਪਏ ਤੇ ਕਿਹੜਾ ਕਿਸੇ ਨੂੰ ਪਤਾ ਸੀਗਾ ਜੀ, ਕੋਈ ਤੇਰਤ ਪਾਇਆ ਹੁੰਦਾ ਪਹਿਲਾਂ ਹੁੰਦਾ ਹੈਗੇ ਸੀ। ਚਲੋ ਗਰੀਬ ਬੰਦੇ ਦਾ ਮਕਾਨ ਇਹੋ ਜਿਹਾ ਹੁੰਦਾ ਜੀ, ਜੇ ਤਕੜਾ ਹੋਵੇ ਤਾਂ ਪਹਿਲਾਂ ਪਾਈ ਰਹਿੰਦਾ, ਜੇ ਗਰੀਬ ਸੀ ਤਾਂਹੀਓ ਡਿੱਗਿਆ, ਤਾਂਹੀਓ ਮਕਾਨ ਪੁਰਾਣਾ ਸੀਗਾ, ਡਿੱਗਣਾ ਸੀਗਾ ਜੀ। ਤੇ ਰੋਟੀ ਦਾ ਰੁਜ਼ਗਾਰ ਹੈ ਵਿਚਾਰੇ ਨੇ, ਜਵਾਕ ਵੀ ਪਾਲਣੇ ਆ ਜੀ, ਇਕੱਲਾ ਬੰਦਾ ਦਿਹਾੜੀ ਕਰਕੇ ਕਿੰਨਾ ਕੁਛ ਕਰੂ। ਜਿਹੜਾ ਬੰਦਾ ਦਿਹਾੜੀ ਕਰਨ ਵਾਲਾ ਹੈ, ਉਹਨੇ ਬੱਚੇ ਵੀ ਪਾਲਣੇ ਆ, ਸਾਰਾ ਕੁਝ ਕਰਨਾ ਪੈਂਦਾ ਜੀ। ਜੇ ਪੈਸਾ ਹੁੰਦਾ ਇਹਦੇ ਕੋਲੇ ਤਾਂ ਮਕਾਨ ਵੀ ਬਣਾ ਲੈਂਦਾ ਜੀ ਪਹਿਲਾਂ ਇਹ। ਪਰ ਹੁਣ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਇਹਦਾ ਵਿਚਾਰੇ ਦਾ ਮਕਾਨ ਪੈਣਾ ਚਾਹੀਦਾ ਜੀ।
ਜੇ ਦੇਖਿਆ ਜਾਵੇ ਕਾਫੀ ਖਸਤੀ ਹਾਲਤ ਆ ਮਕਾਨ ਦੀ, ਹਨਾ, ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ ਨੇ ਤੇ ਵੀ ਮਕਾਨ ਪਾਵਾਂਗੇ ਜਾਂ ਇਹ ਕਰਾਂਗੇ ਫਲਾਨਾ, ਹਨਾ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਮਕਾਨ ਦਾ ਜੀ ਵੱਡੇ ਵੱਡੇ ਸਰਕਾਰ ਵਾਅਦੇ ਕਰਦੀ ਹੈ ਤਾਂ ਇਹੋ ਜਿਹੇ ਗਰੀਬਾਂ ਦੇ ਪਾਉਣ ਜਿਹੜੇ ਆ ਥੱਲੇ ਆ ਕੇ ਮਰਦੇ ਨੇ। ਮਰਨ ਵਾਲੀ ਗੱਲ ਸੀ ਜੇ 2 ਮਿੰਟ ਨਾ ਅਸੀਂ ਹੁੰਦੇ, ਜਿਨ੍ਹਾਂ ਨੂੰ ਕੱਢਦਾ ਕੌਣ ਪੱਥਰਾਂ ਥੱਲੇ? ਸਾਡਾ ਵੀ ਇੱਕ ਘਰ ਸਾਨੂੰ ਛੱਡ ਕੇ ਘਰ ਆ ਜੀ, ਸਾਨੂੰ ਐਡੀ ਦੂਰ ਖੜਕਾ ਸੁਣਿਆ। ਅਸੀਂ ਉੱਥੋਂ ਸਾਰਾ ਪਰਿਵਾਰ ਆ ਕੇ ਇੱਥੇ ਰੋਣ ਦੇ ਕਰਾਂਦੇ ਨੂੰ ਘਰੋਂ ਕੱਢਿਆ ਜੀ। ਤੇ ਜੇ ਮਤਲਬ ਸਰਕਾਰ ਗਰੀਬਾਂ ਦੇ ਘਰ ਨਹੀਂ ਪਾਉਂਦੀ ਤਾਂ ਹੋਰ ਕਿਹਦੇ ਪਾਊਗੀ ਜੀ? ਹੁਣ ਤਾਂ ਅਸੀਂ ਕਹਿੰਦੇ ਨੇ ਅਸੀਂ ਮਕਾਨ ਬਦਲ ਪਾਵਾਂਗੇ ਜੀ ਲੋਕਾਂ ਦੇ, ਗਰੀਬਾਂ ਦੇ ਪਾਵਾਂਗੇ। ਆ ਗਰੀਬ ਦਾ ਥੱਲੇ ਆ ਮਰੀ ਜਾਂਦੇ, ਇਹਨਾਂ ਨੂੰ ਤਾਂ ਕੋਈ ਦੇਖ ਹੀ ਨਹੀਂ ਰਿਹਾ ਜੀ।
ਮੈਂ ਬਖਤਦੀਪ ਸਿੰਘ।
ਸਰਪੰਚ ਭਭਾਲ ਕਲਾਂ, ਬੇਨਤੀ ਕਰਦਾ ਹਾਂ ਕਿ ਰਾਤੀ ਅਚਾਨਕ ਸਰਬਜੀਤ ਸਿੰਘ ਸਨ of Harbans Singh ਦਾ ਮਕਾਨ ਡਿੱਗਣ ਕਾਰਨ ਉਹਨਾਂ ਦਾ ਮਤਲਬ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਪਰਿਵਾਰ ਦੇ ਸੱਟਾਂ ਵੀ ਵੱਜੀਆਂ। ਇਸ ਕਰਕੇ ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਪਰਿਵਾਰ ਗਰੀਬ ਹੈ, ਇਹਦੀ ਆਰਥਿਕ ਮਦਦ ਕੀਤੀ ਜਾਵੇ।
ਹੋਰ ਕੀ ਕੀ ਜਿਹੜਾ ਨੁਕਸਾਨ ਹੈ ਜੀ?
ਨੁਕਸਾਨ ਤਾਂ ਇਹਨਾਂ ਦੇ ਮਤਲਬ ਕੂਲਰ, ਫਰਿੱਜ, ਇਹ ਵੀ ਨੁਕਸਾਨੇ ਗਏ ਨੇ, ਪੱਖਾ ਤੇ ਮੰਜੇ ਵਗੈਰਾ ਟੁੱਟ ਗਏ। ਪਰਿਵਾਰ ਦੀ ਹਾਲਤ ਇੰਨੀ ਮਤਲਬ ਮਾੜੀ ਹੈ। ਆਪ ਇਹ ਬੰਦਾ ਰੇਹੜੀ ਲਾ ਕੇ ਗੁਜ਼ਾਰਾ ਕਰਦਾ ਹੈ, ਸਰਬਜੀਤ ਸਿੰਘ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਤੋਂ ਵੀ ਇਹਨਾਂ ਦੀ ਆਰਥਿਕ ਮਦਦ ਕੀਤੀ ਜਾਵੇ, ਪਰਿਵਾਰ ਦੇ ਸੱਟਾਂ ਵੀ ਲੱਗੀਆਂ, ਇਹਨਾਂ ਦਾ ਇਲਾਜ ਮੁਫਤ ਕਰਾਇਆ ਜਾਵੇ।